ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਲਈ ਮਿੱਤਰੋ ਪਿੰਡ ਜੰਡਵਾਲੇ ਦੇ ਵਿੱਚੋਂ। ਜੰਡਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਤੇ ਚੰਦਬਾਜੇ ਦਾ ਗਵੰਡੀ ਪਿੰਡ ਆ। ਮੁੱਦਕੀ ਤੋਂ ਜਦੋਂ ਆਪਾਂ ਫਰੀਦਕੋਟ ਨੂੰ ਜਾਂਦੇ ਆ ਮਿੱਤਰੋ ਤੇ ਸ਼ਹੀਦ ਭਗਤ ਸਿੰਘ ਦਾ ਸਟੈਚੂ ਲੱਗਾ, ਜਿੱਥੇ ਸ਼ਹੀਦ ਭਗਤ ਸਿੰਘ ਆਪਾਂ ਸਿਰ ਸਜਦਾ ਵਾ ਉਸ ਚਿਹਰੇ ਦੇ ਅੱਗੇ, ਉਸ ਸਟੈਚੂ ਦੇ ਅੱਗੇ ਹਮੇਸ਼ਾ ਝੁੱਕ ਕੇ ਲੰਘੀਦਾ, ਕਿਉਂਕਿ ਸ਼ਹੀਦ ਭਗਤ ਸਿੰਘ ਬਹੁਤ ਵੱਡਾ ਨਾਮ ਆ ਜਿਹਨੇ ਸਾਡਾ ਦੇਸ਼ ਆਜ਼ਾਦ ਕਰਵਾਇਆ। ਤੇ ਉਸ ਸ਼ਹੀਦ ਭਗਤ ਸਿੰਘ ਦੀ ਫੋਟੋ ਵਾਲਾ ਪਿੰਡ ਆ ਮਿੱਤਰੋ ਜਿਹੜਾ ਉਹ ਜੰਡਵਾਲਾ। ਜੰਡਵਾਲੇ ਪਿੰਡ ਦੇ ਵਿੱਚ ਪ੍ਰਗਟ ਵੀਰ ਦੇ ਕੋਲ ਇੱਕ ਵਹਿੜ ਵਿਕਾਊ ਆ ਮਿੱਤਰੋ। ਆਵਾਜ਼ ਨਹੀਂ ਆਈ ਸੀ, ਵੀਡੀਓ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਆਪਾਂ ਬਣਾਈ ਸੀਗੀ। ਕ੍ਰੋਸ ਬਰੀਡ ਦੇ ਵਿੱਚ ਪਹਿਲਾ ਸੂਆ ਵਹਿੜ ਆ ਮਿੱਤਰੋ, ਸੂਈ ਸਵਾਈ ਆ, 14-15 ਦਿਨਾਂ ਦੀ ਸੂਈ ਥੱਲੇ ਆ। ਇਸ ਟਾਈਮ 16-17 ਕਿਲੋ ਦੁੱਧ ਤਿਆਰ ਆ, ਕੰਡੇ ਵਾਲਾ, ਕੰਡੇ ਵਾਲਾ ਤਿਆਰ ਦੁੱਧ ਮਿੱਤਰੋ 16-17 ਕਿਲੋ ਰੈਡੀ ਆ। ਮਗਰ ਇਹਦੇ ਵੱਛਾ ਵਾ ਮਿੱਤਰੋ ਤੇ ਸੀਲ ਠੰਡੀ ਆ ਚੋਣ ਚਾਣ ਦੇ ਵਿੱਚ ਬਾਈ ਹੁਣੀ ਦੱਸਦੇ। ਤੇ ਦੁੱਧ 17-18 ਕਿਲੋ ਇਸ ਟਾਈਮ ਤਾਂ ਤਿਆਰ ਆ, 16 ਹੀ ਮੰਨਿਓ ਤੁਸੀਂ, 20 ਬਾਜੂਗੀ ਟੌਰਾਂ ਨਾਲ, ਕਿਉਂਕਿ ਬਾਈ ਹੁਣੀ ਆਂਹਦੇ ਅਸੀਂ 10-12 ਦਿਨ ਮੰਨ ਲਓ ਵੀ ਸੇਵਾ ਸੰਭਾਲ ਆ ਜਿਹੜੀ ਉਹ ਵੀ ਪਸ਼ੂ ਦੀ ਘੱਟ ਕਰਦੇ ਆ। ਤੇ ਵੀਰ ਨੇ ਇਹ ਵੇਚਣੀ ਆ ਮਿੱਤਰੋ। ਰੇਟ ਇਹਦਾ ਬਾਈ ਨੇ ਜਿਹੜਾ ਤੈਅ ਕੀਤਾ ਵਾ ਉਹ ਕੀਤਾ ਵਾ ਮਿੱਤਰੋ, ਪਤਾ ਨਹੀਂ ਯਾਰ 85 ਮੰਗੇ ਸੀ, 75, ਤੁਸੀਂ ਬਾਈ ਨਾਲ ਫੋਨ ਤੇ ਕਨਫਰਮ ਕਰ ਲਿਆ ਜੀ। 9803313724, 9803313724 ਬਾਈ ਦਾ ਨੰਬਰ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਜੰਡਵਾਲਾ, ਜ਼ਿਲ੍ਹਾ ਬਾਈ ਨੂੰ ਫਿਰੋਜ਼ਪੁਰ ਪੈਂਦਾ ਵਾ। ਵਧੇਰੇ ਜਾਣਕਾਰੀ ਲਈ ਨੰਬਰ ਸਕਰੀਨ ਤੇ। ਜਦੋਂ ਤੁਸੀਂ ਮੁੱਦਕੀ ਤੋਂ ਫਰੀਦਕੋਟ ਨੂੰ ਜਾਂਦੇ ਆ ਤਾਂ ਉਸ ਉੱਤੇ ਬੋਤਲ ਲੱਗਾ ਹੋਇਆ ਮਿੱਤਰੋ। ਧੰਨਵਾਦ ਮਿੱਤਰੋ, ਜਿਉਂਦੇ ਰਹੋ, ਸ਼ੁਕਰੀਆ। ਵੀਡੀਓ ਸ਼ੇਅਰ ਜ਼ਰੂਰ। 9803313724।